ਬਰਾਤ ਦਾ ਇੰਤਜ਼ਾਰ ਕਰ ਰਹੇ ਕੁੜੀ ਦੇ ਪਰਿਵਾਰ ਨੂੰ ਐਨ ਮੌਕੇ ਤੇ ਮੁੰਡੇ ਵਾਲਿਆਂ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਬੇਲਾ ਸਰਿਆਣਾ ਦਾ ਇਹ ਮਾਮਲਾ ਜਿੱਥੇ ਇੱਕ ਕੁੜੀ ਦਾ ਵਿਆਹ ਸੀ ਤਾਂ ਵਿਆਹ ਵਾਲੇ ਘਰ ਚ ਉਸ ਵੇਲੇ ਮਾਤਮ ਪਸ ਰਿਹਾ ਜਦੋਂਕ ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਪਹੁੰਚੇ ਵਿਆਹ ਤੋਂ ਐਨ ਪਹਿਲਾਂ ਵਿਆਹ ਤੋਂ ਇਨਕਾਰ ਕਰ ਦਿੱਤਾ ਗਿਆ ਕੁੜੀ ਪਰਿਵਾਰ ਦੇ ਘਰ ਰਿਸ਼ਤੇਦਾਰ ਪਿੰਡ ਵਾਸੀ ਬਰਾਤ ਦਾ ਇੰਤਜ਼ਾਰ ਕਰ ਰਹੇ ਸਨ ਤਾਂ ਕੁੜੀ ਦੇ ਪਿਤਾ ਦਾ ਇਹ ਕਹਿਣਾ ਕਿ 1 ਮਹੀਨੇ ਪਹਿਲਾਂ ਲੁਧਿਆਣਾ ਦੇ ਪਿੰਡ ਦੇ ਵਿੱਚ ਕੁੜੀ ਦੀ ਜਿਹੜੀ ਸ਼ਾਦੀ ਹੈ ਤੈ ਹੁੰਦੀ ਹੈ ਬਰਾਤ ਦਾ ਦਿਨ ਤੈ ਹੋਇਆ ਸਾਰੀਆਂ ਤਿਆਰੀਆਂ ਹੋ ਗਈਆਂ ਘਰ ਦੇ ਰਿਸ਼ਤੇਦਾਰ ਮੌਜੂਦ ਸਨ ਬਰਾਤੀਆਂ ਦੇ ਲਈ ਖਾਣਾ ਤਿਆਰ ਸੀ ਤੇ ਰਿਸ਼ਤੇਦਾਰ ਅਚਾਨਕ ਹੀ ਵਿਆਹ ਤੋਂ ਮੁੱਕ ਕਰ ਗਏ ਨੇ ਬਰਾਤੀ ਨਹੀਂ ਪਹੁੰਚੇ ਜਿਸ ਤੋਂ ਬਾਅਦ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ ਕੁੜੀ ਦਾ ਰੋ ਰੋ ਕੇ ਬੁਰਾ ਹਾਲ ਹੈ ਪਿਤਾ ਦਾ ਇਹ ਕਹਿਣਾ ਹੈ ਕਿ ਰਿਸ਼ਤੇਦਾਰਾਂ ਤੋਂ ਪਤਾ ਲੱਗਿਆ ਕਿ ਮੁੰਡੇ ਵਾਲੇ ਜ਼ਿਆਦਾ दहेज ਦੀ ਮੰਗ ਕਰ ਰਹੇ ਸਨ दहेज ਨਹੀਂ ਦਿੱਤਾ ਗਿਆ ਇਸ ਦੇ ਚਲਦੇ ਉਹਨਾਂ ਨੇ ਵਿਆਹ ਹੀ ਮਨਾ ਕਰ ਦਿੱਤਾ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਗਰੀਬ ਆ ਤਿੰਨ ਧੀਆਂ ਦਾ ਵਿਆਹ ਕਰ ਚੁੱਕੇ ਆ ਪਸ਼ੂ ਪਾਲਣ ਦਾ ਕੰਮ ਕਰਦਾ ਪਰਿਵਾਰ ਦਾ ਗੁਜ਼ਾਰਾ ਚਲਾਉਣਾ ਤੇ ਹੁਣ ਇਨਸਾਫ ਦੀ ਸ਼ਖਸ ਵੱਲੋਂ ਮੰਗ ਕੀਤੀ ਗਈ ਹੈ ਯਾਨੀ ਕਿ ਮقرਰ ਹੋਇਆ ਸੀ 1 ਮਹੀਨਾ ਪਹਿਲਾਂ ਸਾਡੇ ਰਿਸ਼ਤਾ ਹੋ ਗਿਆ ਸੀ ਤੇ 4 ਤਕਰੀਕ ਨੂੰ ਸਾਡੇ ਦਿਨ ਵਾਰ ਤੈਅ ਹੋ ਗਿਆ ਦੇਸੀ 28 ਤਰੀਕ ਰੱਖੀ ਗਈ ਤੇ 28 ਤਰੀਕ ਦਿਨ ਮਤਲਬ 13 ਤਰੀਕ ਆਂਦੀ ਸੀ ਵਿਆਹ ਦੀ 4 ਦਿਨ ਬਾਅਦ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਵੀ ਇਹ ਰਿਸ਼ਤਾ ਮਤਲਬ ਵਿਆਹ ਜਿਹੜਾ ਅੱਗੇ ਪਿੱਛੇ ਕਰਨਾ ਹੈਗਾ ਫਿਰ ਉਹਨਾਂ ਨੇ ਤਰੀਕ ਬਦਲ ਕੇ 29 ਤਰੀਕ ਰੱਖੀ ਵਿਆਹ ਦੀ ਤਰੀਕ ਸਾਡੀ ਆ ਗਈ 14 ਤਰੀਕ ਜੀ ਬਰਾਤ ਦੀ ਤੇ 13 ਤਰੀਕ ਨੂੰ ਸਾਡੀ ਧਾਮ ਸੀਗੀ ਜੀ ਤੇ ਵਿਆਹ ਦਾ ਬਿਲਕੁਲ ਪੂਰਾ ਅਸੀਂ ਮਤਲਬ ਜੋ ਵੀ ਆਮ ਸਮਾਜ ਦੇ ਹਿਸਾਬ ਨਾਲ ਖਾਣਾ ਲੰਗਰ ਚੱਲਦਾ ਪਿਆ ਜੀ ਸਾਡੇ ਰਿਸ਼ਤੇਦਾਰ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ ਬੈਠੇ ਸੀ ਸਾਰਾ ਪਰਿਵਾਰ ਪਿੰਡ ਦੇ ਵੀ ਆਏ ਸੀ ਧਾਮ ਖਾਣ ਵਾਸਤੇ ਬੜਾ ਖੁਸ਼ੀ ਖੁਸ਼ੀ ਨਾਲ ਮਾਹੌਲ ਸੀਗਾ ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਮਤਲਬ 12 ਵਜੇ ਬਰਾਤ ਪਹੁੰਚਣ ਦਾ ਸੀਗਾ ਤੇ 1 ਵਜੇ ਸਾਡੇ ਨਕਾਹ ਦਾ ਟਾਈਮ ਮقرਰ ਸੀਗਾ ਜਿਹੜੇ ਮਤਲਬ 12 1 ਦੇ 1 ਤੋਂ ਟਾਈਮ ਲੰਘ ਗਿਆ ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ ਬਰਾਤ ਪਹੁੰਚੀ ਕਿਉਂ ਨਹੀਂ ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਕਿ ਸਾਡੇ ਬਰਾਤ ਨਹੀਂ ਆਈ ਕੀ ਗੱਲ ਹੋਈ ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉਥੇ ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ ਕਿਉਂ ਜਵਾਬ ਦਿੱਤਾ ਕੀ ਗੱਲ ਹੋ ਗਈ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਨ ਪਸੰਦ ਦਾ ਨਹੀਂ ਹੈਗਾ ਘੱਟ ਦਿੰਦੇ ਪਏ ਤੇ ਮੇਰੀਆਂ ਮਤਲਬ ਚਾਰ ਲੜਕੀਆਂ ਮੈਂ ਤਿੰਨਾਂ ਲੜਕੀਆਂ ਨੂੰ ਕੇ ਦਾਜ ਦਿੱਤਾ ਸੀ ਸਾਡਾ ਤੇ ਸੀਗਾ ਕਿ ਜਿੱਦਾਂ ਤਿੰਨਾਂ ਨੂੰ ਦਾਜ ਦਿੱਤਾ ਇਦਾਂ ਹੀ ਇਹਨੂੰ ਵੀ ਦਾਜ ਦੇ ਕੇ ਤੋੜ ਦਈਏ ਸਈਅਦ ਦੇ ਮੁਤਾਬਕ ਆਹੀ ਮਜ਼ਦੂਰ ਬੰਦੇ ਆ ਡੰਗਰ ਪਸ਼ੂ ਪਾਲਣ ਵਾਲੇ ਬੰਦੇ ਆ ਸੀ ਇੰਨਾ ਸਾਡੇ ਵਿੱਚ ਹਿੰਮਤ ਨਹੀਂ ਸੀ ਤੇ ਹੋ ਮਾਮਲੇ ਨੂੰ ਇਸਨ ਲੈ ਕੇ ਹਾਂਜੀ ਇਸ ਮਾਮਲੇ ਨੂੰ ਲੈ ਕੇ ਅਸੀਂ ਹਾਜੀ ਪਠਾਣਾ ਐਸਚੋ ਸਾਹਿਬ ਦੇ ਗਾੜੀ ਸ਼ਿਕਾਇਤ ਕੀਤੀ ਹੈ ਕੀ ਮੰਗ ਕਰਦੇ ਮੰਗੇ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹਲੇ ਰਿਸ਼ਤਾ ਕਰਦੇ ਆ ਤੇ ਉਹ ਨਕਾਹ ਗਿਣਿਆ ਜਾਂਦਾ ਹੈ ਕਿ ਅਸੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲਿਆਂ ਨੇ 10 ਜਾਂ 20 ਲੱਖ ਦੀ ਡਿਮਾਂਡ ਦੇਣੇ ਜਣੀਆਂ ਅਸੀਂ ਇੰਨੇ ਗਰੀਬ ਬੰਦੇ ਆ ਅਸੀਂ ਪੈਸੇ ਦੇ ਨਹੀਂ ਸਕਦੇ ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ ਇਹਦੀ ਅਸੀਂ ਮੰਗ ਕਰਦੇ ਆ ਬਾਪੀ ਕੀ ਨਾਮ ਤੁਹਾਡਾ? ਰੋਸ਼ਨਦੀਨ। ਰੋਸ਼ਨ ਜੀ। ਹਾਂ ਜੀ। ਬੇਟੀ ਦਾ ਪਰਿਵਾਰ ਵਿੱਚ ਵਿਆਹ ਰੱਖਿਆ ਹੋਇਆ ਸੀ। ਹਾਂ ਜੀ। ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੰਗ ਕਰਦੇ ਹੋ ਤੁਸੀਂ? ਜੀ ਮੈਂ ਤਾਂ ਮੰਗ ਇਹ ਕਰਦਾ ਸਾਡੀ ਜ਼ਿੰਦਗੀ ਕੁੜੀ ਦੀ ਖਰਾਬ ਹੋ ਚੁੱਕੀ। ਇੱਜ਼ਤ ਕੁੜੀ ਦੀ ਬਿਲਕੁਲ ਖਰਾਬ ਏ। ਜੇ ਅਸੀਂ ਹੋਰ ਵੀ ਕਿਸੇ ਵੀ ਦਈਏ ਤੇ ਇਸ ਕੁੜੀ ਨੂੰ ਸਾਰੀ ਜ਼ਿੰਦਗੀ ਚ ਠੋ ਬੋਲੀਆਂ ਠੋਕਰ ਚੱਲਿਆ ਹੀ ਰਹਿਣੀਆਂ। ਇਹ ਇਸ ਤਰ੍ਹਾਂ ਆਏ ਜੇ ਹੁਣ ਉਹਨਾਂ ਨੂੰ ਅਸੀਂ 20 ਲੱਖ ਰੁਪਈਆ ਦੇਾਂਗੇ ਤੇ ਇਹਦੀ ਫਾਰਗਤੀ ਲਿਆਂਗੇ। ਸਾਡੇ ਕੋਲੋਂ 20 ਲੱਖ ਹੋਣਾ ਨਹੀਂ। ਸਾਡੇ ਕੋਲ ਪਾਰਕ ਦੀ ਲਈ ਜਾਣਤੀ ਨਹੀਂ ਉਹਨਾਂ ਕੋਲ ਲੜਕੇ ਕੋਲ ਸਾਡੇ ਕੋਲ ਗੱਲਬਾਤ ਹੋਈ ਹੈ ਹਾਂ ਹਾਂ ਉਹਦੇ ਸੋਰੇ ਨਾਲ ਹੋਈ ਸੀ ਕਿ ਮੈਂ ਉਹਨੂੰ ਕਿਹਾ ਤੂੰ ਆ ਜਾ ਹਾਂ ਕਹਿੰਦਾ ਮੇਰੀ ਮਰਜ਼ੀ ਦੀ ਦਾਜ ਹੀ ਹੈ ਨਹੀਂ ਤੁਹਾਡੇ ਕੋਲ ਮੇਰੇ ਹੀ ਮਰਜ਼ੀ ਦਾ ਉਹਦੇ ਕੋਲ ਯਾਨੀ ਦਾਜ ਕਰਨ ਦੱਸਿਆ ਹਾਂਜੀ ਹਾਂਜੀ ਮਰਜ਼ੀ ਦਾ ਬਾਕੀ ਮੇਰੀ ਮਰਜ਼ੀ ਦਾ ਤੁਹਾਡੇ ਕੋਲ ਹੈ ਨਹੀਂ ਮਾ ਯਾਰ ਪਹਿਲਾਂ ਤੂੰ ਸਾਡੇ ਦਾ ਬੜਾ ਸੋਹਣਾ ਵਿਆਹ ਰੱਖਿਆ ਗੱਲਾਂ ਬਾਤਾਂ ਚੱਲੀਆਂ ਰਹੀਆਂ ਹੁਣ ਤੂੰ ਸਾਨੂੰ ਆਗੇ ਅੰਡਾ ਕੇ ਜਵਾਬ ਲਾ ਪਿਆ ਤੁਸੀਂ ਮੰਨ ਕਰਦੇ ਤੁਸੀਂ ਪੰਜਾਬ ਪੁਲਿਸ ਤੋਂ खर्चा है देखो हमारे इस्लाम के अंदर जो है जब लड़की के हो जाते जिसको हम निका कहते हैं और अरबी में उसको अक्द कहते हैं जब उसका निकाह हो जाता है तो फिर जब तक उसका वो तलाक ना हो तब तक वो दूसरी जगह शादी नहीं कर सकती है क्योंकि हमारे यहाँ इस्लाम के अंदर यह भी है कि निकाह के ऊपर दूसरा निकाह हो सकता नहीं है तो मैं यहाँ का इमाम हूँ निकाह भी आज मुझे ही पढ़ना था तो जहाँ तक बात पहुँची कि इस तरह की जो ये घटना आज मैं भी पहली मरतबा देख रहा हूँ तो यह कबूल है इसलिए हमारी